ਮਾਨਸਾ ਜ਼ਿਲ੍ਹਾ ਦੇ ਧਰਮਪੁਰਾ ਪਿੰਡ ਵਿੱਚ 11 ਕੁੜੀਆਂ ਦੇ ਵਿਆਹ 'ਚ ਪੰਜਾਬੀ ਗਾਇਕ ਆਰਨੇਟ ਨੇ ਉਹਨਾਂ ਨੂੰ ਦਿੱਤੀਆਂ ਸਾਰੀ ਜ਼ਰੂਰੀ ਚੀਜ਼ਾਂ। ਮੈਂ ਕਹਿੰਦਾ ਮੇਰੀ ਗੱਲ ਸੁਣੋ ਅਸੀਂ ਹੈਗੇ ਹਾਂ ਦੋਨੇ ਛੋਟੇ ਬਸ ਮੈਂ ਇੱਕੋ ਹੀ ਗੱਲ ਤੇ ਸਾਡੇ ਵੱਡੇ ਹੀ ਨਵੇੜ ਦੇਣਗੇ ਅਸੀਂ ਤਾਂ ਬੱਚੇ ਆ ਇਹਨਾਂ ਦੇ ਤੇ ਇਹ ਕਹਿਣਾ ਕੁਝ ਨਹੀਂ ਵੀਰੇ ਕਰਨ ਕਰਾਉਣ ਵਾਲਾ ਪਰਮਾਤਮਾ ਬੰਦਾ ਇੱਥੇ ਕੋਈ ਨਹੀਂ ਕੁਝ ਕਰਨ ਵਾਲਾ ਸੋ ਵੈਗੁਰੂ ਆਪੀ ਕਰਵਾਈ ਜਾਂਦਾ ਸਾਨੂੰ ਖੁਦ ਨੂੰ ਨਹੀਂ ਪਤਾ ਲੱਗ ਜਾਂਦਾ। ਤੇ ਬਸ ਇਹੀ ਹੈ ਪਰਮਾਤਮਾ ਉਹਰੇ ਹੀ ਬੇਨਤੀ ਕਰਦੇ ਜਿੰਨਾ ਟਾਈਮ ਨਾਲ ਵਿੱਚ ਚੱਲਦੇ ਸਾਡੇ ਤੋਂ ਇਹ ਸੇਵਾ ਲੈੰਦਾ ਰਹੇ ਬਸ ਕਿੰਨਾ ਹੰਗਾਰਾ ਮਿਲਦਾ ਹੰਗਾਰਾ ਬਹੁਤ ਮੈਂ ਕਹਿੰਦਾ ਜਦੋਂ ਦਵਾਵਾਂ ਮਿਲਦੀਆਂ ਤੇ ਲੋਕ ਅਸੀਸਾਂ ਦਿੰਦੇ ਆ ਤੇ ਦਵਾ ਮਨ ਕਿਤੇ ਵੀ ਕਿਸੇ ਨਾ OLX ਤੋਂ ਨਾ ਕਿਸੇ ਬਾਜ਼ਾਰ ਤੋਂ ਮੁੱਲ ਮਿਲਦੀ ਐ ਮੇਰੇ ਦਿਲੋਂ ਹੀ ਹੁੰਦੀਆਂ ਤੋਂ ਦਿਲੋਂ ਮਿਲਦੀਆਂ ਅੱਜ ਕਿੰਨੀਆਂ ਕੁੜੀਆਂ ਦੇ ਮੈਰਿਜ ਕੀਤੀ ਅੱਜ 11 ਕੁੜੀਆਂ ਦੇ ਜੇ ਤੋ ਵੀ ਆਉਣ ਵਾਲੇ ਸਮੇਂ 'ਚ ਕੀ ਸੁਪਨਾ ਕੀ ਆ ਅੱਗੇ ਵੀ ਕੀ ਕਰਨਾ ਹੈ ਸੁਪਨਾ ਹੀ ਮੇਰਾ ਤੁਹਾਨੂੰ ਦਿਲ ਦੀ ਦੱਸਾਂ ਮੈਂ ਉਸ ਦਿਨ ਖੁਸ਼ ਹੋਣਾ ਜਦੋਂ ਇਸੇ ਜਗ੍ਹਾ ਤੇ 101 ਕੁੜੀ ਦਾ ਵਿਆਹ ਇਕੱਠਾ ਕਰਾਂਗੇ ਵਾਹ ਸੋ ਬਹੁਤ ਥੈਂਕ ਯੂ ਇਹ ਹੀ ਸੁਪਨਾ ਸੀ ਤੇ ਬਸ ਐਦਾਂ ਵੀ ਕਿਸੇ ਦੀ ਕੋਈ ਅੱਖ ਚੋਂ ਹੰਝੂ ਆ ਉਦਾਂ ਪੁੰਜਣ ਵਾਲਾ ਦਾ ਰੱਬ ਹੁੰਦਾ ਪਰ ਮੈਨੂੰ ਲੱਗਦਾ ਹੁੰਦਾ ਵੀ ਉਹਨੇ ਵੀ ਸਾਡੀ ਇਹ ਡਿਊਟੀ ਲਈ ਆ ਵੀ ਜਿੱਥੇ ਤੱਕ ਅਸੀਂ ਕਿਸੇ ਨਾਲ ਖੜ੍ਹ ਸਕਦੇ ਹਾਂ ਖੜ੍ਹਦੇ ਰਹੀ ਇਹ ਮੈਨੂੰ ਇਹ ਲੱਗਦਾ ਮਨ 'ਚ ਨਹੀਂ ਆਉਂਦਾ ਹੁੰਦਾ ਅਸੀਂ ਪੈਦਾ ਹੀ ਮੇਰਾ ਖਿਆਲ ਹੈ ਇਹ ਜੀ ਮਿੱਟੀ 'ਚ ਹੋਏ ਆ ਮਿੱਟੀ ਨੇ ਆਪ ਹੀ ਸਾਨੂੰ ਖੁਦ ਨਹੀਂ ਜੋੜ ਕੇ ਰੱਖਿਆ ਹੋਇਆ ਮਿੱਟੀ ਨੇ ਤੇ ਜੇ ਕਹਦੇ ਵੀ ਅਸੀਂ ਕੋਈ ਮਤਲਬ ਅੰਦਰੋਂ ਮਤਲਬ ਜਾਣ ਕੇ ਕਰਦੇ ਆ ਜਾਂ ਮਤਲਬ ਕੋਈ ਪਲੈਨਿੰਗ ਹੁੰਦੀ ਆ ਹਨਾ ਇਹ ਹਰੇਕ ਬੰਦੇ ਦਾ ਆਪਣਾ ਆਪਣਾ ਨੇਚਰ ਆ ਕੁਦਰਤੋਂ ਆਪਣੇ ਆਪ ਹੀ ਜੋੜ ਕੇ ਰੱਖਦੀ ਹੁੰਦੀ ਹੈ ਬੰਦੇ ਨੂੰ